ਔਰ ਸੋਸ਼ਲ ਮੀਡੀਆ ਤੇ ਹੜ੍ਹ ਆਇਆ ਹੋਇਆ ਪੋਸਟਾਂ ਦਾ ਔਰ ਸਾਰੇ ਲੋਕ ਮਨੀਸ਼ਾ ਦੇ ਲਈ ਇਨਸਾਫ ਦੀ ਮੰਗ ਕਰ ਰਹੇ, ਔਰ ਇਹ ਪਹਿਲੀ ਘਟਨਾ ਨਹੀਂ।
ਕਿੰਨੇ ਹੀ ਆਪਾਂ ਪਿੱਛੇ ਵੀ ਚਾਂਸਸ ਦੇਖੇ ਆ, ਪਿੱਛੇ ਵੀ ਬਹੁਤ ਬਹੁਤ ਵੱਡੇ ਵੱਡੇ ਕਾਂਡ ਆਪਾਂ ਦੇਖੇ ਆ।
ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ, ਚਾਹੇ ਉਹ ਕਲਕੱਤਾ ਦੇ ਵਿੱਚ ਡਾਕਟਰ ਹੋਵੇ ਜਾਂ ਦਿੱਲੀ ਦੀ ਜਿਹੜੀ ਨਿਰਭਿਆ ਕਾਂਡ।
ਕੁੜੀਆਂ ਨੂੰ ਜਿਹੜਾ ਇਨਸਾਫ ਹੈ ਉਹ ਹਾਲੇ ਤੱਕ ਵੀ ਪ੍ਰੋਪਰ ਨਹੀਂ ਮਿਲਿਆ। 11 ਤਰੀਕ ਤੋਂ ਗਾਇਬ ਹੈ ਔਰ 13 ਨੂੰ ਉਹਦੀ ਬਾਡੀ ਮਿਲਦੀ ਹੈ, ਹਨਾ, ਲਾਸ਼ ਮਿਲਦੀ ਹੈ। ਤਾਂ ਮਤਲਬ ਪੇਰੈਂਟਸ ਦਾ ਤਾਂ ਆਬਵੀਅਸ ਹੈ ਰੋਸ। ਤੋਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੂੰਗੀ ਕਿ ਆਪਣੀਆਂ ਗੋਲ ਮਟੋਲ ਗੱਲਾਂ ਦੇ ਵਿੱਚ ਗੁੰਮਰਾਹ ਨਾ ਕੀਤਾ ਜਾਏ ਸੁਸਾਇਟੀਜ਼ ਨੂੰ ਔਰ ਲੋਕਾਂ ਨੂੰ, ਨਹੀਂ ਤਾਂ ਜਿਹੜੇ ਲੋਕ ਨੇ ਉਹ ਇਸੇ ਤਰੀਕੇ ਨਾਲ ਜਿਹੜਾ ਪ੍ਰਸ਼ਾਸਨ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਣਗੇ। Justice delayed means justice denied, ਆਪਾਂ ਸਭ ਨੂੰ ਪਤਾ ਹੈ, ਕਿਉਂਕਿ ਜਿੰਨੀ ਦੇਰ ਇਨਸਾਫ ਨੂੰ ਲੱਗਦੀ ਹੈ, ਜਿੰਨੇ ਜਿੰਨੇ ਸਾਲ ਲੰਘ ਜਾਂਦੇ ਆ, ਓਨੇ ਹੀ ਜਿਹੜੇ ਸਬੂਤ ਔਰ ਗਵਾਹ ਹੁੰਦੇ ਨੇ ਉਹ ਵੀ ਮਿਟ ਜਾਂਦੇ ਆ।
ਹਰਿਆਣਾ ਦੇ ਵਿੱਚ ਇੱਕ ਵੱਡੀ ਘਟਨਾ ਹੁੰਦੀ ਹੈ, ਜਿਸ ਨੂੰ ਪੁਲਿਸ ਨੇ ਕਿਹਾ ਹੈ ਕਿ ਇਹ ਇੱਕ ਤਰ੍ਹਾਂ ਦਾ ਸੁਸਾਈਡ ਹੈ ਔਰ ਪੁਲਿਸ ਨੇ ਕਿਹਾ ਕਿ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਨਾ ਤਾਂ ਕੋਈ ਲੜਕੀ ਦੇ ਨਾਲ ਰੇਪ ਹੋਇਆ ਸੀ, ਨਾ ਹੀ ਉਸ ਦਾ ਕਿਸੇ ਦੇ ਵੱਲੋਂ ਕਤਲ ਕੀਤਾ ਗਿਆ। ਤਾਂ 19 ਸਾਲ ਦੀ ਮਨੀਸ਼ਾ ਨਾਮ ਦੀ ਇਹ ਟੀਚਰ ਸੀ। ਭਵਾਨੀ ਜ਼ਿਲ੍ਹੇ ਦੇ ਨਾਲ ਸੰਬੰਧਿਤ ਇਹ ਘਟਨਾ ਹੈ ਔਰ ਹੁਣ ਭਵਾਨੀ ਦੇ ਵਿੱਚ ਇੰਟਰਨੈਟ ਸੇਵਾਵਾਂ ਵੀ ਬੰਦ ਨੇ, ਕਿਉਂਕਿ ਪਰਿਵਾਰ ਨੇ ਮਨਾ ਕਰ ਦਿੱਤਾ ਕਿ ਉਹ ਇਨਸਾਫ ਨਾ ਮਿਲਣ ਤੱਕ ਮਨੀਸ਼ਾ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਨਹੀਂ ਕਰਨਗੇ। ਜਿੱਥੇ ਪਰਿਵਾਰ ਰੋਸ ਦੇ ਵਿੱਚ, ਉੱਥੇ ਹੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਵੀ ਰੋਸ ਦੇ ਵਿੱਚ ਹਨ ਔਰ ਸੋਸ਼ਲ ਮੀਡੀਆ ਤੇ ਹੜ੍ਹ ਆਇਆ ਹੋਇਆ ਪੋਸਟਾਂ ਦਾ ਔਰ ਸਾਰੇ ਲੋਕ ਮਨੀਸ਼ਾ ਦੇ ਲਈ ਇਨਸਾਫ ਦੀ ਮੰਗ ਕਰ ਰਹੇ। ਔਰ ਇਹ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ, ਚਾਹੇ ਉਹ ਕਲਕੱਤਾ ਦੇ ਵਿੱਚ ਡਾਕਟਰ ਹੋਵੇ ਜਾਂ ਦਿੱਲੀ ਦੀ ਜਿਹੜੀ ਨਿਰਭਿਆ ਕਾਂਡ, ਸਾਰੇ ਲੋਕ ਉਹਨਾਂ ਨੂੰ ਜਾਣਦੇ ਆ ਕਿ ਇਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਬੇਇਨਸਾਫੀ ਹੋਈ। ਪਰ ਇਸ ਕੇਸ ਦੇ ਵਿੱਚ ਜਦੋਂ ਪੋਸਟਮਾਰਟਮ ਰਿਪੋਰਟ ਆਈ ਹੈ ਤਾਂ ਉਸ ਦੇ ਵਿੱਚ ਰੇਪ ਦੇ ਨਿਸ਼ਾਨ ਨਹੀਂ ਮਿਲੇ ਔਰ ਕਤਲ ਦਾ ਜਿਹੜਾ ਨਿਸ਼ਾਨ ਨਹੀਂ ਮਿਲਦਾ, ਨਾ ਹੀ ਕਿਸੇ ਤਰ੍ਹਾਂ ਦੀ ਪੋਇਜ਼ਨਿੰਗ ਮਿਲੀ। ਤਾਂ ਇਹ ਰਿਪੋਰਟ ਸਾਹਮਣੇ ਲਿਆਉਂਦੀ ਹੈ ਪੁਲਿਸ ਔਰ ਉਸ ਦੇ ਆਧਾਰ ਤੇ ਜਿਹੜੀ ਅਗਲੀ ਕਾਰਵਾਈ ਪ੍ਰਸ਼ਾਸਨ ਆਪਣੀ ਕਰ ਰਿਹਾ। ਪਰ ਲੋਕਾਂ ਦਾ ਹੀ ਕਿਉਂ ਰੋਸ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਕੋਮਲਪ੍ਰੀਤ ਨੇ, ਪੰਜਾਬ ਯੂਨੀਵਰਸਿਟੀ ਸਟੂਡੈਂਟ ਪੋਲਿਟਿਕਸ ਦੇ ਵਿੱਚ ਐਕਟਿਵ ਨੇ। ਕੋਮਲ, ਲੋਕ ਹਜੇ ਵੀ ਕਿਤੇ ਨਾ ਕਿਤੇ ਗੁੱਸੇ ਦੇ ਵਿੱਚ ਨੇ ਔਰ ਪੁਲਿਸ ਜੋ ਵਰਜ਼ਨ ਦੇ ਰਹੀ ਹੈ, ਲੋਕ ਉਸ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ। ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖ ਰਹੇ ਹਾਂ ਬਹੁਤ ਹੜ੍ਹਾਂ ਦਾ ਜਿਹੜਾ ਇੱਕ ਦੌਰ ਆਇਆ ਹੋਇਆ ਕਿ ਟਿੱਪਣੀਆਂ ਦਾ ਇੱਕ ਹੜ੍ਹ ਆਇਆ ਹੋਇਆ ਕਿ ਇਹ ਬੇਇਨਸਾਫੀ ਹੈ।
ਸਰ, ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਕਿੰਨੇ ਹੀ ਆਪਾਂ ਪਿੱਛੇ ਵੀ ਚਾਂਸਸ ਦੇਖੇ ਆ, ਪਿੱਛੇ ਵੀ ਬਹੁਤ ਬਹੁਤ ਵੱਡੇ ਵੱਡੇ ਕਾਂਡ ਆਪਾਂ ਦੇਖੇ ਆ, ਕੁੜੀਆਂ ਨੂੰ ਜਿਹੜਾ ਇਨਸਾਫ ਹੈ ਉਹ ਹਾਲੇ ਤੱਕ ਵੀ ਪ੍ਰੋਪਰ ਨਹੀਂ ਮਿਲਿਆ। ਤਾਂ ਮੈਂ ਅਪੀਲ ਕਰੂੰਗੀ ਕਿ ਇਹ ਚੀਜ਼ਾਂ ਕਦੋਂ ਤੱਕ ਚੱਲਦੀਆਂ ਰਹਿਣਗੀਆਂ ਸੁਸਾਇਟੀ ਦੇ ਵਿੱਚ? ਅਗਰ ਇੱਕ ਲੜਕੀ ਹੈ ਜਿਹਦਾ ਕਿ 11 ਤਰੀਕ ਤੋਂ ਗਾਇਬ ਹੈ ਔਰ 13 ਨੂੰ ਉਹਦੀ ਬਾਡੀ ਮਿਲਦੀ ਹੈ, ਹਨਾ, ਲਾਸ਼ ਮਿਲਦੀ ਹੈ, ਤਾਂ ਮਤਲਬ ਪੇਰੈਂਟਸ ਦਾ ਤਾਂ ਆਬਵੀਅਸ ਹੈ ਰੋਸ ਔਰ ਪੇਰੈਂਟਸ ਦਾ ਆਬਵੀਅਸ ਹੈ। ਔਰ ਦੁਨੀਆ ਦੇ ਵਿੱਚ ਕੀ ਹੈ ਕਿ ਦੇਖਿਆ ਜਾਏ ਤਾਂ ਆਪਾਂ ਇੱਕ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ ਔਰ ਆਪਣਾ ਜਿਹੜਾ ਸੁਸਾਇਟੀ ਦੇ ਵਿੱਚ ਵਿਚਰਨਾ ਹੈ ਉਹ ਆਪਾਂ ਇੰਨਾ ਕੁ ਜ਼ਿਆਦਾ ਮਤਲਬ ਪੰਜਾਬ ਆਪਣੇ ਇੱਥੇ ਦੇਖਿਆ ਜਾਏ, ਹਰਿਆਣਾ ਪੰਜਾਬ ਦੇ ਵਿੱਚ ਲੋਕਾਂ ਦੇ ਬੌਂਡ ਬਹੁਤ ਜ਼ਿਆਦਾ ਮਜ਼ਬੂਤ ਨੇ ਔਰ ਲੋਕਾਂ ਦਾ ਉਸ ਚੀਜ਼ ਦੇ ਉੱਪਰ ਰੋਸ ਪ੍ਰਗਟਾਉਣਾ ਵੀ ਬਿਲਕੁਲ ਜਾਇਜ਼ ਹੈ, ਕਿਉਂਕਿ ਮੈਂ ਵੀ ਇੱਕ ਲੜਕੀ ਹੋਣ ਦੇ ਨਾਤੇ ਇਹ ਚੀਜ਼ ਸਮਝ ਸਕਦੀ ਹਾਂ ਕਿ ਇੱਕ ਲੜਕੀ ਦੇ ਨਾਲ ਕੀ ਘਟਨਾ ਵਾਪਰ ਗਈ, ਉਸ ਚੀਜ਼ ਦਾ ਕਿਸੇ ਨੂੰ ਆਈਡੀਆ ਵੀ ਨਹੀਂ ਹੈ। ਤਾਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੂੰਗੀ ਕਿ ਆਪਣੀਆਂ ਗੋਲ ਮਟੋਲ ਗੱਲਾਂ ਦੇ ਵਿੱਚ ਗੁੰਮਰਾਹ ਨਾ ਕੀਤਾ ਜਾਏ ਸੁਸਾਇਟੀਜ਼ ਨੂੰ ਔਰ ਲੋਕਾਂ ਨੂੰ, ਔਰ ਉਹਨਾਂ ਨੂੰ ਜਿਹੜੀ ਸੱਚ ਹੈ ਉਹਦਾ ਸਾਹਮਣਾ ਕਰਵਾਇਆ ਜਾਏ ਔਰ ਕੁੜੀ ਦੇ ਲਈ ਜਿਹੜਾ ਬਣਦਾ ਇਨਸਾਫ ਹੈ ਉਹ ਦਵਾਇਆ ਜਾਏ। ਨਹੀਂ ਤਾਂ ਜਿਹੜੇ ਲੋਕ ਨੇ ਉਹ ਇਸੇ ਤਰੀਕੇ ਨਾਲ ਜਿਹੜਾ ਪ੍ਰਸ਼ਾਸਨ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਣਗੇ ਤੇ ਬਣਦਾ ਇਨਸਾਫ ਹੈ ਜਿਹੜਾ ਉਹ ਲੈ ਕੇ ਰਹਿਣਗੇ।
ਲੋਕ ਹਰਿਆਣਾ ਪੁਲਿਸ ਤੇ ਯਕੀਨ ਕਰਨ ਨੂੰ ਕਿਉਂ ਨਹੀਂ ਤਿਆਰ ਹੈਗੇ? ਕਿਉਂਕਿ ਪੁਲਿਸ ਨੇ ਤਾਂ ਸਾਰਾ ਕੁਝ ਸਾਹਮਣੇ ਰੱਖ ਦਿੱਤਾ, ਪਰ ਹੁਣ ਪਿੰਡ ਵਾਲੇ ਵੀ ਕਹਿ ਰਹੇ ਆ, ਇੰਟਰਨੈਟ ਸੇਵਾ ਵੀ ਬੰਦ ਕਰਨੀ ਪੈ ਰਹੀ, ਪਰਿਵਾਰ ਵੀ ਇਹ ਕਹਿ ਰਿਹਾ ਕਿ ਨਹੀਂ, ਇਹ ਤਾਂ ਕਤਲ ਤੇ ਸਾਨੂੰ ਸ਼ੱਕ ਹੈਗਾ ਕਿ ਇਹ ਇਸ ਤਰ੍ਹਾਂ ਦੀ ਕਹਾਣੀ ਨਹੀਂ ਹੈ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ।
ਤਾਂ ਉਹੀ ਹੈ ਕਿ ਅਗਰ ਉਸ ਲੜਕੀ ਦੇ ਪੇਰੈਂਟਸ ਨੂੰ ਇਹ ਲੱਗ ਰਿਹਾ ਕਿ ਇਹ ਕਤਲ ਹੈ, ਤਾਂ ਬਣਦਾ ਹੈ ਕਿ ਪੂਰੀ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਲੀਗਲੀ ਸਾਰੀਆਂ ਜਿਹੜੀਆਂ ਵੀ ਚੀਜ਼ਾਂ ਬਣਦੀਆਂ ਹੈ ਨਾ, ਲੀਗਲੀ ਜਿਹੜੇ ਐਵੀਡੈਂਸ ਹੈ ਉਹਨਾਂ ਦੇ ਗੋ ਥਰੂ ਕਰਵਾਇਆ ਜਾਏ ਐਂਡ ਜੋ ਵੀ ਬਣਦਾ ਹੱਕ ਹੈ ਨਾ ਪੇਰੈਂਟਸ ਦਾ, ਉਹ ਜਾਣਨ ਦਾ ਪੂਰਾ ਪੂਰਾ ਹੱਕ ਹੈ ਕਿ ਉਹਨਾਂ ਦੀ ਲੜਕੀ ਦੇ ਨਾਲ ਐਕਚੁਅਲ 'ਚ ਕੀ ਹੋਇਆ ਤੇ ਉਹਦੀ ਜਿਹੜੀ ਡੈਥ ਹੈ ਉਹਦਾ ਅਸਲੀ ਕਾਜ਼ ਆਫ ਡੈਥ ਕੀ ਹੈ। ਤਾਂ ਅਪੀਲ ਕਰੂੰਗੀ ਪ੍ਰਸ਼ਾਸਨ ਨੂੰ ਕਿ ਸਿੱਧੇ ਤਰੀਕੇ ਦੇ ਨਾਲ ਪੇਰੈਂਟਸ ਹੈ ਜਿਹੜੇ ਉਸ ਲੜਕੀ ਦੇ, ਉਹਨਾਂ ਨੂੰ ਸੱਚਾਈ ਤੋਂ ਹੈ ਜਿਹੜਾ ਮੂਹਰੇ ਕਰਵਾਇਆ ਜਾਏ ਔਰ ਉਹਨਾਂ ਨੂੰ ਪੂਰਾ ਪੂਰਾ ਸੱਚ ਹੈ ਜਿਹੜਾ ਦੱਸਿਆ ਜਾਏ।
ਲੋਕ ਇਹ ਕਿਉਂ ਨਹੀਂ ਯਕੀਨ ਕਰ ਰਹੇ? ਕੁੜੀਆਂ ਦੇ ਨਾਲ ਲਗਾਤਾਰ ਅਜਿਹੀਆਂ ਥੋੜ੍ਹੇ ਸਮੇਂ ਬਾਅਦ ਹੀ ਕੋਈ ਨਾ ਕੋਈ ਵੱਡੀ ਘਟਨਾ ਸਾਹਮਣੇ ਆ ਜਾਂਦੀ ਹੈ, ਅਜਿਹਾ ਸੁਸਾਇਟੀ ਦੇ ਵਿੱਚ ਵਾਪਰਦਾ ਕਿਉਂ ਰਹਿੰਦਾ?
ਸਰ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜਿਹੜਾ ਆਪਾਂ ਕਹਿ ਸਕਦੇ ਹਾਂ ਪ੍ਰਸ਼ਾਸਨ ਹੈ ਨਾ, ਉਹੀ ਢਿੱਲ ਹੈ, ਉਹਦੇ ਵਿੱਚ ਹੀ ਢਿੱਲ ਹੈ। ਕਿਉਂਕਿ ਜੇ ਦੇਖੋ ਜਸਟਿਸ ਹੈ ਜਿਹੜਾ ਹੈ ਨਾ, justice delayed means justice denied, ਆਪਾਂ ਸਭ ਨੂੰ ਪਤਾ ਹੈ। ਹੁਣ ਪਿਛਲੇ ਵੀ ਕਿੰਨੇ ਹੀ ਸਾਲਾਂ ਤੋਂ ਕਿੰਨੇ ਕਿੰਨੇ ਕੇਸ ਚੱਲ ਰਹੇ ਆ, ਚਾਹੇ ਨਿਰਭਿਆ ਹੋਏ, ਚਾਹੇ ਉਹ ਕੋਲਕਾਤਾ, ਚਾਹੇ ਉਹ ਪਿੱਛੇ ਡਾਕਟਰ ਵਾਲਾ ਆਪਾਂ ਕੇਸ ਦਾ ਸੁਣਿਆ ਸੀਗਾ, ਤਾਂ ਕਿੰਨੇ ਹੀ ਜ਼ਿਆਦਾ ਕੇਸਿਸ ਹੋ ਚੁੱਕੇ ਆ, ਬਟ ਹਾਲੇ ਤੱਕ ਆਪਾਂ ਨੂੰ ਕਿਸੇ ਵੀ ਕੇਸ ਦੀ ਜਿਹੜਾ ਆਊਟਪੁੱਟ ਹੈ ਉਹ ਬਿਲਕੁਲ ਜਸਟੀਫੀਏਬਲ ਨਹੀਂ ਮਿਲਿਆ। ਤਾਂ ਮੈਂ ਇਹੀ ਅਪੀਲ ਕਰੂੰਗੀ ਪ੍ਰਸ਼ਾਸਨ ਨੂੰ ਕਿ ਜਿਹੜਾ ਲੀਗਲ ਜਸਟਿਸ ਸਿਸਟਮ ਹੈ ਉਹਨੂੰ ਤੇਜ਼ ਕੀਤਾ ਜਾਏ, ਉਹਦੀ ਤੇਜ਼ੀ ਦੇ ਨਾਲ ਨਾਲ ਜਿਹੜਾ ਜਸਟਿਸ ਹੈ ਉਹ ਸੱਚੀ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਪ੍ਰੋਵਾਈਡ ਕੀਤਾ ਜਾਣਾ ਚਾਹੀਦਾ, ਕਿਉਂਕਿ
ਕਿਸ ਤਰ੍ਹਾਂ ਦੇ ਲਾਅ ਦੀ ਤੁਸੀਂ ਡਿਮਾਂਡ ਕਰਦੇ ਹੋ ਐਜ਼ ਏ ਲੀਗਲ ਸਟੂਡੈਂਟ ਵੀ ਕਿਹੋ ਜਿਹਾ ਕਾਨੂੰਨ ਹੋਣਾ ਚਾਹੀਦਾ?
ਕਾਨੂੰਨ ਇਸ ਤਰੀਕੇ ਦਾ ਹੋਣਾ ਚਾਹੀਦਾ ਕਿ ਜਦੋਂ ਵੀ ਇੱਦਾਂ ਦੇ ਕੇਸਿਸ ਜਿਹੜੇ ਆ ਸਾਹਮਣੇ ਆਉਂਦੇ ਆ ਤਾਂ ਉਹਨਾਂ ਨੂੰ ਕੁਝ ਦਿਨ ਪ੍ਰਸਕ੍ਰਾਈਬ ਕੀਤੇ ਜਾਣੇ ਚਾਹੀਦੇ ਆ, ਪ੍ਰਸ਼ਾਸਨ ਵੱਲੋਂ ਇੱਕ ਲਾਅ ਬਣਾਉਣੇ ਚਾਹੀਦੇ ਆ ਜਿਹਦੇ ਵਿੱਚ ਕੁਝ ਦਿਨ ਡਿਸਕ੍ਰਾਈਬ ਕਰ ਦਿੱਤੇ ਜਾਣ ਕਿ 15 ਦਿਨ ਦੇ, ਫੋਰ ਐਗਜ਼ਾਮਪਲ 15 ਦਿਨ ਅਸੀਂ ਦੇ ਰਹੇ ਹਾਂ ਔਰ 15 ਦਿਨ ਦੇ ਵਿੱਚ ਵਿੱਚ ਆਹ ਆਹ ਵਾਲੇ ਪਰਟੀਕੂਲਰ ਮੈਟਰ ਤੁਹਾਨੂੰ ਸੋਲਵ ਕਰਨੇ ਚਾਹੀਦੇ ਆ। ਤਾਂ ਜਦੋਂ ਇਹੋ ਜਿਹੇ ਜਿਹੜੇ ਲੀਗਲ ਐਕਸ਼ਨ ਹੈ ਉਹ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਲਏ ਜਾਣਗੇ ਤਾਂ ਓਬਵੀਅਸ ਜਿਹੀ ਗੱਲ ਹੈ ਵੀ ਜਿਹੜਾ ਜਸਟਿਸ ਦੇ ਵਿੱਚ ਹੈ ਜਿਹੜੀ ਤੇਜ਼ੀ ਆਊਗੀ ਤੇ ਕੁੜੀਆਂ ਨੂੰ ਜਿਹੜਾ ਇਨਸਾਫ ਮਿਲੂਗਾ। ਕਿਉਂਕਿ ਜਿੰਨੀ ਦੇਰ ਇਨਸਾਫ ਨੂੰ ਲੱਗਦੀ ਹੈ, ਜਿੰਨੇ ਜਿੰਨੇ ਸਾਲ ਲੰਘ ਜਾਂਦੇ ਆ, ਉਨੇ ਹੀ ਜਿਹੜੇ ਸਬੂਤ ਔਰ ਗਵਾਹ ਹੁੰਦੇ ਨੇ ਉਹ ਵੀ ਮਿਟ ਜਾਂਦੇ ਆ। ਸੋ ਜ਼ਰੂਰੀ ਹੈ।
ਇਹੀ ਹੈ, ਕੋਰਟ ਤੱਕ ਜਾਂਦਾ ਜਾਂਦਾ ਕੇਸ ਤੁਹਾਨੂੰ ਲੱਗਦਾ ਕਿ ਰਸਤੇ ਦੇ ਵਿੱਚ ਉਹਦੇ ਨਾਲ ਛੇੜਛਾੜ ਹੋਣ ਦੀ ਸੰਭਾਵਨਾ ਵੀ ਰਹਿੰਦੀ ਹੈ ਜਦੋਂ ਤੱਕ ਕੋਰਟ 'ਚ ਪਹੁੰਚਣਾ ਜਦੋਂ ਕੇਸ?
ਬਿਲਕੁਲ ਬਿਲਕੁਲ ਸਰ, ਹੁੰਦੀ ਹੈ। ਇਸੇ ਕਰਕੇ ਜੀ ਕੀ ਹੁੰਦਾ, ਅੱਜ ਕੱਲ੍ਹ ਆਪਾਂ ਕੋਰਟਸ ਦੇ ਵਿੱਚ ਵੇਖਦੇ ਹਾਂ ਜ਼ਿਆਦਾਤਰ ਕਰੋਬੋਰੇਟਿਵ ਐਵੀਡੈਂਸ ਪਾਏ ਜਾਂਦੇ ਆ, ਠੀਕ ਹੈ। ਉਹਦਾ ਸਿੱਧਾ ਸਿੱਧਾ ਕਾਰਨ ਇਹੀ ਹੈ ਕਿਉਂਕਿ ਜਿਹੜੇ ਡਾਇਰੈਕਟ ਐਵੀਡੈਂਸ ਹੈ ਉਹ ਤਾਂ ਉਦੋਂ ਤੱਕ ਗਾਇਬ ਹੀ ਹੋ ਜਾਂਦੇ ਆ ਜਿੰਨੇ ਟਾਈਮ ਤੱਕ ਜਸਟਿਸ ਡਿਲੀਵਰ ਹੋਣਾ ਹੁੰਦਾ ਆ।
ਸੋ ਮੇਰੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਕੁੜੀਆਂ ਦੇ ਜਿਹੜੇ ਸੈਂਸਿਟਿਵ ਮੁੱਦੇ ਆ, ਉਹਨਾਂ ਨੂੰ ਇੱਕ ਅਲੱਗ ਕੈਟੇਗਰੀ ਦੇ ਵਿੱਚ ਪਾ ਕੇ ਉਹਦੇ ਲਈ ਕੁਝ ਦਿਨਾਂ ਦਾ, ਮੈਂ ਮਹੀਨੇ ਸਾਲ ਨਹੀਂ ਕਹੂੰਗੀ, ਕੁਝ ਦਿਨਾਂ ਦਾ ਟਾਈਮ ਪ੍ਰਿਸਕ੍ਰਾਈਬ ਕੀਤਾ ਜਾਣਾ ਚਾਹੀਦਾ, ਸੋ that ਉਹਨਾਂ ਕੁਝ ਕੁ ਦਿਨਾਂ ਦੇ ਵਿੱਚ ਉਹੋ ਜਿਹੇ ਜਿਹੜੇ ਕੇਸ ਹੈ ਉਹ ਸੋਲਵ ਹੋਣ ਤੇ ਜਿਹੜਾ ਜਸਟਿਸ ਹੈ ਉਹ ਪ੍ਰੋਵਾਈਡ ਹੋ ਪਾਏ।
ਬਿਲਕੁਲ, ਧੰਨਵਾਦ ਜੀ।
ਹਾਂਜੀ।
ਤਾਂ ਪੁਲਿਸ ਪ੍ਰਸ਼ਾਸਨ ਜਾਂ ਜਿਸ ਤਰ੍ਹਾਂ ਅਦਾਲਤਾਂ ਤੇ ਲੋਕ ਵਿਸ਼ਵਾਸ ਕਰਦੇ ਨੇ ਕਿ ਮਾਨਯੋਗ ਅਦਾਲਤ ਕਦੇ ਵੀ ਗਲਤ ਫੈਸਲਾ ਨਹੀਂ ਕਰਦੀ, ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਅਦਾਲਤ ਦੇ ਵੱਲੋਂ ਫੈਸਲਾ ਲਿਆ ਜਾਂਦਾ, ਤਾਂ ਲੋਕ ਜਿਸ ਤਰ੍ਹਾਂ ਯਕੀਨ ਕਰਦੇ ਨੇ, ਇਸੇ ਤਰ੍ਹਾਂ ਪੁਲਿਸ ਸਿਸਟਮ ਨੂੰ ਵੀ ਆਪਣੀ ਜਿਹੜੀ ਬਹਾਲੀ ਆ ਉਹ ਕਰਨੀ ਚਾਹੀਦੀ ਹੈ ਕਿ ਉਹਨਾਂ ਦੀ ਗੱਲ ਤੇ ਵੀ ਉਸੇ ਤਰੀਕੇ ਦੇ ਨਾਲ ਜਿਹੜਾ ਯਕੀਨ ਆ ਲੋਕਾਂ ਦੇ ਵੱਲੋਂ ਕੀਤਾ ਜਾਵੇ। ਭਾਜੀ, ਲਾਸਟ ਲੈ ਲਿਓ, ਤੁਸੀਂ ਹੱਸ ਪਏ ਸੀ ਪੁਲਿਸ ਵਾਲੇ। ਤਾਂ ਜਿਸ ਤਰ੍ਹਾਂ ਮਾਣਯੋਗ ਅਦਾਲਤ ਦੇ ਵਿੱਚ ਜਦੋਂ ਕੋਈ ਡਿਸੀਜਨ ਆਉਂਦਾ ਹੈ ਤਾਂ ਲੋਕ ਯਕੀਨ ਕਰਦੇ ਨੇ, ਕਿਉਂਕਿ ਅਦਾਲਤ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀ ਤੇ ਲੋਕ ਉਸ ਨੂੰ ਮੰਨਦੇ ਵੀ ਨੇ। ਇੱਕ ਯਕੀਨ ਹੈ ਬਣਿਆ ਹੋਇਆ ਲੋਕਾਂ ਦਾ ਅਦਾਲਤ ਦੇ ਨਾਲ। ਇਸੇ ਤਰ੍ਹਾਂ ਅਦਾਲਤੀ ਪ੍ਰਕਿਰਿਆ ਤੋਂ ਪਹੁੰਚਣ ਤੋਂ ਪਹਿਲਾਂ ਜਿਹੜੀ ਵੀ ਇਨਵੈਸਟੀਗੇਸ਼ਨ ਟੀਮਾਂ ਹੁੰਦੀਆਂ ਨੇ, ਉਹਨਾਂ ਨੂੰ ਵੀ, ਚਾਹੇ ਉਹ ਪੁਲਿਸ ਜਿਹੜੀ ਸਿਸਟਮ ਹੈ, ਉਸ ਨੂੰ ਵੀ ਆਪਣੀ ਜਿਹੜੀ ਬਹਾਲੀ ਕਰਨੀ ਚਾਹੀਦੀ, ਲੋਕਾਂ ਦੇ ਵਿੱਚ ਵਿਸ਼ਵਾਸ ਬਹਾਲ ਕਰਨਾ ਚਾਹੀਦਾ। ਇਹ ਹਾਲਾਂਕਿ ਹਰਿਆਣਾ ਪੁਲਿਸ ਦਾ ਮਸਲਾ, ਹਰ ਜਗ੍ਹਾ ਇਹ ਹੋਣਾ ਚਾਹੀਦਾ ਕਿ ਲੋਕ ਉਹਨਾਂ ਦੀ ਗੱਲ ਤੇ ਵੀ ਯਕੀਨ ਕਰਨ ਕਿ ਉਹਨਾਂ ਨੇ ਬਿਲਕੁਲ ਜੋ ਕੀਤਾ ਹੋਏਗਾ, ਜੋ ਵੀ ਇਨਵੈਸਟੀਗੇਟ ਕੀਤਾ, ਉਹ ਸਹੀ ਹੋਏਗਾ। ਤਾਂ ਲੋਕਾਂ ਦੇ ਵਿੱਚ ਇਹ ਜਿਹੜੀ ਯਕੀਨ ਬਹਾਲੀ ਹੈ ਜਾਂ ਜਿਹੜਾ ਇੱਕ ਆਪਣੀ ਜਿਹੜਾ ਲੋਕਾਂ ਦੇ ਵਿੱਚ ਜਿਹੜੀ ਯਕੀਨ ਬਹਾਲੀ ਹੈ, ਉਸ ਨੂੰ ਜ਼ਰੂਰ ਹੋਰ ਅੱਗੇ ਲੈ ਕੇ ਆਉਣਾ ਚਾਹੀਦਾ ਔਰ ਹੋਰ ਉਸ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਲੋਕ ਤੁਹਾਨੂੰ ਐਕਸੈਪਟ ਕਰਨ, ਤੁਹਾਡੇ ਫੈਸਲੇ ਨੂੰ, ਤੁਹਾਡੇ ਡਿਸੀਜਨ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਨਾ ਦੇਖਣ।